ਸਵਾਗਤ ਹੈ ਜੀ ਹੁਸ਼ਿਆਰਪੁਰ ਨਿਊਜ਼ ਤੇ ਫੇਸਬੁੱਕ ਪੇਜ ਤੇ, ਮੈਂ ChetanKashyap। ਸੋ ਲਾਈਵ ਤਸਵੀਰਾਂ ਤੁਹਾਡੇ ਨਾਲ ਹੁਸ਼ਿਆਰਪੁਰ ਸ਼ਹਿਰ ਦੀਆਂ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਜਿਵੇਂ ਜਿਵੇਂ ਦਸੰਬਰ ਦਾ ਮਹੀਨਾ ਨਜ਼ਦੀਕ ਆਉਂਦਾ ਜਾ ਰਿਹਾ ਤਾਂ ਉਵੇਂ ਉਵੇਂ ਸਰਦੀ ਦੇ ਮੌਸਮ ਦੇ ਵਿੱਚ ਵੀ ਇਜ਼ਾਫਾ ਹੁੰਦਾ ਦਿਖਾਈ ਦੇ ਰਿਹਾ। ਤੇ ਅੱਜ ਆਪਾਂ ਕਹਿ ਸਕਦੇ ਹਾਂ ਕਿ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਇਸ ਠੰਡ ਦੀ ਜਿਹੜੀ ਉਹ ਪਹਿਲੀ ਧੁੰਦ ਪਈ ਹੈ। ਹਾਲਾਂਕਿ ਪਿਛਲੇ ਚਾਰ ਪੰਜ ਦਿਨਾਂ ਦੀ ਆਪਾਂ ਗੱਲ ਕਰੀਏ ਤਾਂ ਚਾਰ ਪੰਜ ਦਿਨਾਂ ਤੋਂ ਜਿਹੜਾ ਅਸਮਾਨ ਦੇ ਵਿੱਚ ਇੱਕ ਗੁਬਾਰ ਜਿਹਾ ਛਾਇਆ ਹੋਇਆ ਸੀ, ਤਾਂ ਕਈਆਂ ਵੱਲੋਂ ਉਸ ਨੂੰ ਪੋਲਿਊਸ਼ਨ ਦਾ ਨਾਮ ਦਿੱਤਾ ਜਾ ਰਿਹਾ ਸੀ ਤੇ ਕਈਆਂ ਵੱਲੋਂ ਹਲਕੀ ਹਲਕੀ ਧੁੰਦ ਦੱਸੀ ਜਾ ਰਹੀ ਸੀ। ਤੇ ਅੱਜ ਪੂਰੀ ਤਰ੍ਹਾਂ ਦੇ ਨਾਲ ਧੁੰਦ ਹੈ ਜਿਹੜੀ ਉਹ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਪਈ ਹੋਈ ਹੈ। ਸੋ ਇਹੀ ਅਪੀਲ ਹੈ ਕਿ ਘਰਾਂ ਤੋਂ ਬਾਹਰ ਨਿਕਲਣ ਸਮੇਂ ਗੁਰੇਜ਼ ਕੀਤਾ ਜਾਵੇ, ਹਰ ਇੱਕ ਤਰ੍ਹਾਂ ਦੀ ਸਾਵਧਾਨੀ ਹੈ ਜਿਹੜੀ ਉਹ ਜ਼ਰੂਰ ਵਰਤੀ ਜਾਵੇ, ਕਿਸੇ ਵੀ ਤਰ੍ਹਾਂ ਦਾ ਰਿਸਕ ਹੈ ਜਿਹੜੀ ਉਹ ਆਪਣੀ ਜਾਨ ਦੇ ਨਾਲ ਖਿਲਵਾੜ ਹੈ ਜਿਹੜਾ ਜਿਹੜਾ ਉਹ ਨਾ ਕੀਤਾ ਜਾਵੇ। ਖਾਸ ਕਰ ਇਹ ਜਿਹੜੇ ਵਿਅਕਤੀ ਦੋ ਪਹੀਆ ਵਾਹਨਾਂ ਤੇ ਸਫ਼ਰ ਕਰਦੇ ਨੇ ਜਾਂ ਚੌਪਹੀਆ ਵਾਹਨਾਂ ਤੇ ਸਫ਼ਰ ਸਫ਼ਰ ਕਰਦੇ ਨੇ, ਤਾਂ ਆਪਣੇ ਵਾਹਨਾਂ ਦੀਆਂ ਜਿਹੜੀਆਂ ਹੈਡਲਾਈਟਸ ਨੇ ਉਹ ਜ਼ਰੂਰ ਜਗਾ ਕੇ ਰੱਖਣ। ਤਾਂ ਹੋ ਸਕਦਾ ਹੈ ਕਿ ਆਉਣ ਵਾਲੇ ਚੰਦ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਵੀ ਸਕੂਲਾਂ ਨੂੰ ਲੈ ਕੇ ਕੋਈ ਵੱਡਾ ਫੈਸਲਾ ਲੈ ਸਕਦੀ ਹੈ, ਕਿਉਂਕਿ ਹਰ ਵਾਰ ਜਿਵੇਂ ਸਰਦੀ ਦੇ ਮੌਸਮ ਦੇ ਵਿੱਚ ਬੇਹਿਸਾਬਾ ਵਾਧਾ ਹੁੰਦਾ ਹੈ ਤਾਂ ਉਸ ਵਕਤ ਪੰਜਾਬ ਸਰਕਾਰ ਵੱਲੋਂ ਇਹ ਸਕੂਲੀ ਬੱਚਿਆਂ ਦੀ ਇਹ ਸਿਹਤ ਸੁਰੱਖਿਆ ਨੂੰ ਮੁੱਖ ਰੱਖਦਿਆਂ ਹੋਇਆਂ ਵੱਡਾ ਫੈਸਲਾ ਵੀ ਲਿਆ ਜਾਂਦਾ ਹੈ। ਇਸ ਸਮੇਂ ਦੇ ਵਿੱਚ ਵੀ ਤਬਦੀਲੀ ਕੀਤੀ ਜਾਂਦੀ ਹੈ, ਕਈ ਵਾਰ ਨੌ ਵਜੇ ਦਾ ਸਮਾਂ, ਕਈ ਵਾਰ ਤਾਂ ਨਹੀਂ, ਚਲੋ ਆਮ ਤੌਰ ਤੇ ਨੌ ਵਜੇ ਦਾ ਸਮਾਂ ਕਰ ਕਰ ਦਿੱਤਾ ਜਾਂਦਾ ਹੈ ਤੇ ਹੋ ਸਕਦਾ ਹੈ ਤੇ ਇਸ ਤੋਂ ਵੱਧ ਵੀ ਥੋੜਾ ਸਮਾਂ ਜਿਹੜਾ ਸਰਕਾਰ ਵਧਾ ਸਕਦੀ ਹੋਵੇ। ਕਿਉਂਕਿ ਆਪਾਂ ਇਹ ਕੱਲ ਦੀ ਗੱਲ ਕਰੀਏ ਤਾਂ ਕੱਲ ਇਹ ਪੰਜਾਬ ਦੇ ਕੁਝ ਟੀਵੀ ਚੈਨਲਸ ਤੇ ਦਿਖਾਇਆ ਜਾ ਰਿਹਾ ਸੀ ਕਿ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਸਮੇਂ ਦੇ ਵਿੱਚ ਹੋਰ ਵੀ ਤਬਦੀਲੀ ਹੈ, ਪਰਿਵਰਤਨ ਕਰ ਕਰ ਸਕਦੀ ਹੈ। ਸਾਢੇ ਨੌ ਵਜੇ ਤੋਂ ਲੈ ਕੇ ਸਾਢੇ ਤਿੰਨ ਵਜੇ ਦਾ ਸਮਾਂ ਜਿਹੜਾ ਉਹ ਪੰਜਾਬ ਸਰਕਾਰ ਸਕੂਲੀ ਬੱਚਿਆਂ ਦੀ ਸਿਹਤ ਸੁਰੱਖਿਆ ਨੂੰ ਮੁੱਖ ਰੱਖਦੇ ਹੋਏ ਕਰ ਸਕਦੀ ਹੈ। ਹਾਲਾਂਕਿ ਅਜੇ ਤੱਕ ਕਿਸੇ ਵੀ ਤਰ੍ਹਾਂ ਦਾ ਕੋਈ ਐਲਾਨ ਜਾਂ ਨੋਟੀਫਿਕੇਸ਼ਨ ਇਸ ਤਰ੍ਹਾਂ ਦਾ ਸਾਹਮਣੇ ਨਹੀਂ ਆਇਆ। ਮੇਰੀ ਜ਼ਿਲ੍ਹਾ ਸਿੱਖਿਆ ਅਧਿਕਾਰੀ ਨਾਲ ਵੀ ਗੱਲਬਾਤ ਹੋਈ ਹੈ ਤੇ ਇਸ ਤਰ੍ਹਾਂ ਇਸ ਤਰ੍ਹਾਂ ਦਾ ਕੋਈ ਵੀ ਐਲਾਨ ਹੈ ਜਿਹੜਾ ਉਹ ਸਾਹਮਣੇ ਨਹੀਂ ਆਇਆ। ਪਰੰਤੂ ਸਭ ਨੂੰ ਇਹੀ ਅਪੀਲ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਠੰਡ ਦੇ ਵਿੱਚ ਹੋਰ ਵੀ ਜ਼ਿਆਦਾ ਇਜ਼ਾਫਾ ਹੋਵੇਗਾ। ਸੋ ਸਭ ਤੋਂ ਪਹਿਲਾਂ ਆਪਣੀ ਸਿਹਤ ਸੁਰੱਖਿਆ ਨੂੰ ਅਸੀਂ ਮੁੱਖ ਰੱਖਣਾ ਹੈ, ਕਿਸੇ ਵੀ ਤਰ੍ਹਾਂ ਦੀ ਕਾਹਲੀ ਹੈ ਜਿਹੜੀ ਉਹ ਨਹੀਂ ਕਰਨੀ ਹੈ, ਬਿਨਾਂ ਮਤਲਬ ਤੋਂ ਘਰਾਂ ਚੋਂ ਬਾਹਰ ਨਿਕਲਣ ਤੋਂ ਗੁਰੇਜ਼ ਵੀ ਕਰਨਾ ਹੈ, ਕਿਉਂਕਿ ਅੱਗੇ ਧੁੰਦ ਦੀ ਸ਼ੁਰੂਆਤ ਜਿਹੜੀ ਉਹ ਹਲਕੀ ਹਲਕੀ ਹੁੰਦੀ ਸੀ ਤਾਂ ਪਰੰਤੂ ਅੱਜ ਜਿਹੜੀ ਪਹਿਲੀ ਧੁੰਦ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਪਈ ਹੈ, ਕਾਫੀ ਸੰਘਣੀ ਧੁੰਦ ਪਈ ਹੋਈ ਹੈ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ। ਇਹ ਹਾਲਾਤ ਨੇ ਤਾਂ ਆਪਾਂ ਸ਼ਹਿਰ ਦੇ ਬਾਹਰੀ ਹਾਲਾਤਾਂ ਦੀ ਗੱਲ ਕਰੀਏ ਤਾਂ ਸੁਭਾਵਿਕ ਹੈ ਕਿ ਬਾਹਰੀ ਇਲਾਕਿਆਂ ਦੇ ਵਿੱਚ ਧੁੰਦ ਹੈ ਜਿਹੜੀ ਉਹ ਹੋਰ ਵੀ ਜ਼ਿਆਦਾ ਪਈ ਹੋਵੇਗੀ। ਸੋ ਸਫ਼ਰ ਕਰਨ ਵਕਤ ਜ਼ਰੂਰ ਆਪਣੀ ਸਿਹਤ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਣਾ, ਕਿਸੇ ਵੀ ਤਰ੍ਹਾਂ ਦੀ ਕੋਈ ਕਾਹਲੀ ਉਹ ਨਹੀਂ ਕਰਨੀ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਲਾਪਰਵਾਹੀ ਨਹੀਂ ਵਰਤਣੀ ਹੈ। ਸੋ ਹੁਸ਼ਿਆਰਪੁਰ ਸ਼ਹਿਰ ਤੋਂ ਇਲਾਵਾ ਜੇਕਰ ਆਪਾਂ ਇਹ ਬਾਹਰੀ ਇਲਾਕਿਆਂ ਦੀ ਗੱਲ ਕਰੀਏ ਤਾਂ ਬਾਹਰੀ ਇਲਾਕਿਆਂ ਦੇ ਵਿੱਚ ਵੀ ਕਾਫੀ ਜ਼ਿਆਦਾ ਸੰਘਣੀ ਧੁੰਦ ਛਾਈ ਹੋਈ ਹੈ। ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕਈ ਦਿਨਾਂ ਤੱਕ ਆਪਾਂ ਕਹਿ ਸਕਦੇ ਹਾਂ ਕਿ ਇਸ ਤਰ੍ਹਾਂ ਦੇ ਹਾਲਾਤ ਆ ਜਿਹੜੇ ਉਹ ਬਣੇ ਰਹਿਣਗੇ, ਕਿਉਂਕਿ ਪੰਜਾਬ ਦੇ ਵਿੱਚ ਹਰ ਤਰ੍ਹਾਂ ਦਾ ਮੌਸਮ ਆਉਂਦਾ ਹੈ, ਗਰਮੀ ਵੀ ਆਉਂਦੀ ਹੈ, ਸਰਦੀ ਵੀ ਆਉਂਦੀ ਹੈ, ਬਰਸਾਤੀ ਮੌਸਮ ਵੀ ਆਉਂਦਾ ਹੈ, ਹਰ ਤਰ੍ਹਾਂ ਦਾ ਮੌਸਮ ਆਉਂਦਾ ਹੈ। ਤਾਂ ਕਾਫੀ ਜਿੱਥੇ ਜ਼ਿਆਦਾ ਗਰਮੀ ਵੀ ਪਈ ਹੈ ਇਸ ਵਾਰ, ਤਾਂ ਉਸ ਵਕਤ ਹੀ ਕਹਿਣਾ ਸ਼ੁਰੂ ਕਰ ਦਿੱਤਾ ਗਿਆ ਸੀ ਕਿ ਜੇਕਰ ਇੰਨੀ ਗਰਮੀ ਪੈ ਰਹੀ ਹੈ ਤਾਂ ਸੁਭਾਵਿਕ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਦੀ ਵੀ ਉਨੀ ਜ਼ਿਆਦਾ ਹੀ ਪਏਗੀ। ਸੋ ਇੱਕ ਵਾਰ ਮੁੜ ਤੋਂ ਸਾਰਿਆਂ ਨੂੰ ਅਪੀਲ ਹੈ, ਆਪਣਾ ਧਿਆਨ ਰੱਖਣਾ ਹੈ, ਬਿਨਾਂ ਮਤਲਬ ਤੋਂ ਘਰਾਂ ਚੋਂ ਬਾਹਰ ਨਿਕਲਣ ਤੋਂ ਗੁਰੇਜ਼ ਕਰਨਾ ਤੇ ਜੇਕਰ ਸੜਕਾਂ ਤੇ ਤੁਸੀਂ ਸਫ਼ਰ ਕਰਨ ਲਈ ਨਿਕਲਦੇ ਵੀ ਹੋ ਤਾਂ ਸਾਵਧਾਨੀਆਂ ਜ਼ਰੂਰ ਵਰਤਣੀਆਂ ਵਰਤਣੀਆਂ ਨੇ। ਖਾਸ ਕਰ ਮੋਟਰਸਾਈਕਲਾਂ ਤੇ ਸਫ਼ਰ ਕਰਨ ਵਾਲਿਆਂ ਨੇ, ਗੱਡੀਆਂ 'ਚ ਸਫ਼ਰ ਕਰਨ ਵਾਲਿਆਂ ਨੇ ਆਪਣੀਆਂ ਹੈਡਲਾਈਟਸ ਜ਼ਰੂਰ ਔਨ ਕਰਕੇ ਰੱਖਣੀਆਂ ਨੇ। ਸੋ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਜੁੜੇ ਰਹੋ HoshiarpurNews ਦੇ ਨਾਲ।